Amritpal Singh ਨੂੰ ਅੱਜ ਪੰਜਾਬ ਲਿਆਂਦਾ ਜਾਵੇਗਾ। ਤਸਵੀਰਾਂ ਦੇਖ ਸਕਦੇ ਹੋ, ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾ ਰਿਹਾ ਕਿ ਅੱਜ ਸਵੇਰੇ 4 ਵਜੇ ਜਦੋਂ Dibrugarh ਜੇਲ੍ਹ ਤੋਂ ਵਿਸ਼ੇਸ਼ ਦਸਤੇ ਦੇ ਨਾਲ Amritpal Singh ਹੋਣਾਂ ਨੂੰ ਪੰਜਾਬ ਲਿਆਂਦਾ ਜਾ ਰਿਹਾ ਹੈ ਤੇ ਉਸ ਤੋਂ ਬਾਅਦ ਦਿੱਲੀ ਦੇ ਵਿੱਚ ਸਹੁੰ ਚੁੱਕਣਗੇ, ਸੰਸਦ ਮੈਂਬਰ ਦੇ ਵਜੋਂ ਸਹੁੰ ਚੁੱਕਣਗੇ, ਕਿਉਂਕਿ ਇੱਕ ਵੱਡੀ ਜਿੱਤ ਪ੍ਰਾਪਤ ਹੋਈ ਸੀਗੀ, ਖਡੂਰ ਸਾਹਿਬ ਤੋਂ ਇੱਕ ਵੱਡੀ ਜਿੱਤ ਪ੍ਰਾਪਤ ਹੋਈ ਸੀਗੀ। ਐਜ਼ ਅ ਸੰਸਦ ਮੈਂਬਰ, ਮੈਂਬਰ ਆਫ ਪਾਰਲੀਮੈਂਟ ਦੇ ਤੌਰ ਤੇ ਅੱਜ ਸਹੁੰ ਖਾਣਗੇ ਤੇ ਦਿੱਲੀ ਪਹੁੰਚਣਗੇ। ਤੁਹਾਨੂੰ ਦੱਸ ਦਈਏ ਕਿ ਆਖਿਰਕਾਰ ਕੁਝ ਸ਼ਰਤਾਂ ਦੇ ਉੱਪਰ ਇਹ ਜਿਹੜੀ ਪੇਰੋਲ ਸੀਗੀ 4 ਦਿਨ ਦੀ Amritpal Singh ਹੋਣਾਂ ਨੂੰ ਮਿਲੀ ਸੀਗੀ ਕਿ Dibrugarh ਜੇਲ੍ਹ ਤੋਂ ਦਿੱਲੀ ਆਉਣਗੇ ਤੇ ਦਿੱਲੀ ਦੇ ਵਿੱਚ ਆਪਣੀ ਜਿਹੜੀ ਹੁਣ ਆਹ ਤਸਵੀਰਾਂ ਦੇਖ ਸਕਦੇ ਹੋ, ਮੌਕੇ ਦੀਆਂ ਤਸਵੀਰਾਂ ਨੇ। Dibrugarh ਜੇਲ੍ਹ ਤੋਂ ਅੱਜ ਸਵੇਰੇ ਜਦੋਂ ਤੜਕਸਾਰ ਵਿਸ਼ੇਸ਼ ਦਸਤੇ ਦੇ ਨਾਲ ਨਿਕਲਦੇ ਨੇ ਤਾਂ ਉਸ ਤੋਂ ਬਾਅਦ ਫੌਜ ਦੇ ਇੱਕ ਵਿਸ਼ੇਸ਼ ਜਹਾਜ਼ ਰਾਹੀਂ ਉਹਨਾਂ ਨੂੰ ਦਿੱਲੀ ਲਿਆਂਦਾ ਜਾਵੇਗਾ। ਤੇ ਇਸ ਪੈਰੋਲ ਦੇ ਵਿੱਚ ਤੁਹਾਨੂੰ ਇਹ ਵੀ ਦੱਸ ਦੇ ਕਿ ਪੰਜਾਬ ਆਉਣ ਦੀ ਪਰਮਿਸ਼ਨ ਨਹੀਂ ਹੈ ਜੀ, ਬਿਲਕੁਲ ਪੰਜਾਬ ਆਉਣ ਦੀ ਪਰਮਿਸ਼ਨ ਨਹੀਂ ਹੈ, ਸਿਰਫ ਦਿੱਲੀ ਆਉਣਗੇ। Dibrugarh ਜੇਲ੍ਹ ਤੋਂ ਦਿੱਲੀ, ਦਿੱਲੀ ਤੋਂ ਜਦੋਂ ਸਹੁੰ ਚੁੱਕਣਗੇ ਉਸ ਤੋਂ ਬਾਅਦ ਵਾਪਸੀ ਫਿਰ ਤੋਂ Dibrugarh ਜੇਲ੍ਹ ਦੇ ਵਿੱਚ ਉਹਨਾਂ ਨੂੰ ਪਹੁੰਚਾ ਦਿੱਤਾ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਆਖਿਰਕਾਰ ਸਹੁੰ ਚੁੱਕਣ ਦਾ ਪੂਰਾ ਵੇਰਵਾ ਕੀ ਹੋਵੇਗਾ। ਭਾਰਤੀ ਫੌਜ ਦੇ ਇੱਕ ਵਿਸ਼ੇਸ਼ ਜਹਾਜ਼ ਰਾਹੀਂ ਦਿੱਲੀ ਲਿਆਂਦਾ ਜਾਵੇਗਾ Amritpal Singh ਉਹਨਾਂ ਨੂੰ, ਤਾਂ ਉਸ ਤੋਂ ਬਾਅਦ ਪੇਰੋਲ ਦੇ ਦੌਰਾਨ ਪੰਜਾਬ ਦੇ ਵਿੱਚ ਐਂਟਰੀ ਤੇ ਪੂਰਨ ਤੌਰ ਤੇ ਰੋਕ ਏ ਤੇ ਸੰਸਦ ਦੇ ਵਿਸ਼ਰਾਮ ਘਰ ਦੇ ਵਿੱਚ ਪਰਿਵਾਰ ਦੇ ਨਾਲ ਮੁਲਾਕਾਤ ਹੋ ਸਕਦੀ ਹੈ, ਉਸ ਦੇ ਵਿੱਚ 1 ਘੰਟੇ ਦੀ ਇਜਾਜ਼ਤ ਜਿਹੜੀ ਹੈ ਉਹ ਦਿੱਤੀ ਗਈ ਹੈ। ਲੇਕਿਨ ਇਹ ਵੀ ਖਬਰ ਸਾਹਮਣੇ ਆਉਂਦੀ ਹੈ ਕਿ ਪਰਿਵਾਰ ਤੋਂ ਸਿਰਫ ਪਿਤਾ ਤਰਸੇਮ ਸਿੰਘ ਦੇ ਦਿੱਲੀ ਪਹੁੰਚਣ ਦੀ ਸੰਭਾਵਨਾ ਦੱਸੀ ਗਈ ਹੈ। ਸੋ ਮੁਲਾਕਾਤ ਦੌਰਾਨ ਪਰਿਵਾਰ ਦਾ ਕੋਈ ਵੀ ਮੈਂਬਰ ਫੋਟੋ ਨਹੀਂ ਖਿੱਚ ਸਕਦਾ, ਅੰਦਰ ਕੈਮਰਾ ਜਾਂ ਫਿਰ ਮੋਬਾਈਲ ਫੋਨ ਅਲਾਉਡ ਨਹੀਂ ਹੋ ਸਕਦਾ ਹੈ, ਇਸ ਲਈ ਪਰਿਵਾਰ ਉਹਨਾਂ ਦੇ ਨਾਲ ਫੋਟੋ ਨਹੀਂ ਖਿੱਚ ਸਕਦਾ ਹੈ। ਤੇ ਸਹੁੰ ਚੁੱਕਣ ਤੋਂ ਬਾਅਦ ਤੁਰੰਤ ਫੌਜ ਦੇ ਵਿਸ਼ੇਸ਼ ਜਹਾਜ਼ ਰਾਹੀਂ Amritpal Singh ਹੋਣਾਂ ਨੂੰ Dibrugarh ਜੇਲ੍ਹ ਦੇ ਵਿੱਚ ਵਾਪਸ ਲਿਜਾਇਆ ਜਾਵੇਗਾ। ਸੋ ਇਸ ਸਮੇਂ ਦੀ ਵੱਡੀ ਖਬਰ ਹੈ, ਜਿੱਥੇ ਕਿ ਅੱਜ ਤਰੀਕ ਮਿਲੀ ਸੀਗੀ Amritpal Singh ਹੋਣਾਂ ਨੂੰ ਸਹੁੰ ਚੁੱਕਣ ਦੀ। ਸੋ ਉਸੇ ਦੌਰਾਨ ਅੱਜ ਸਵੇਰੇ ਦੇਖ ਸਕਦੇ ਹੋ, ਤਸਵੀਰਾਂ ਵੀ ਦੇਖ ਸਕਦੇ ਹੋ, ਤੁਹਾਨੂੰ ਲੇਟੈਸਟ ਤਸਵੀਰਾਂ ਦਿਖਾ ਰਹੇ ਆ। ਸਵੇਰੇ Dibrugarh ਜੇਲ੍ਹ ਤੋਂ ਵਿਸ਼ੇਸ਼ ਦਸਤਾ ਜਾਂਦਾ ਹੈ ਤੇ Amritpal Singh ਨੂੰ ਸਵੇਰੇ 4 ਵਜੇ ਦੀਆਂ ਤਸਵੀਰਾਂ ਨੇ, ਅੱਜ ਦਿੱਲੀ ਲਿਆਂਦਾ ਜਾਵੇਗਾ ਤੇ ਵਿਸ਼ੇਸ਼ ਜਹਾਜ਼ ਤੇ ਫੌਜ ਦੇ ਵਿਸ਼ੇਸ਼ ਜਹਾਜ਼ ਦੇ ਵਿੱਚ ਉਹਨਾਂ ਨੂੰ ਦਿੱਲੀ ਲਿਆਂਦਾ ਜਾਵੇਗਾ। ਤਸਵੀਰਾਂ ਦੇਖ ਸਕਦੇ ਹੋ, ਕੁਝ ਸ਼ਰਤਾਂ ਦੇ ਉੱਪਰ ਇਹ ਜਿਹੜੀ 4 ਦਿਨ ਦੀ ਪੈਰੋਲ Amritpal Singh ਹੋਣਾਂ ਨੂੰ ਮਿਲੀ ਸੀਗੀ। ਸੋ ਅੱਜ ਦਿੱਲੀ ਦੇ ਵਿੱਚ ਸਹੁੰ ਚੁੱਕਣਗੇ ਬਤੌਰ ਸੰਸਦ ਮੈਂਬਰ Amritpal Singh।